ਜੀ ਮੈਮ, ਤੁਸੀਂ ਅੱਜ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਤਿੰਨ ਪਿੰਡਾਂ ਦਾ, ਕਿੰਨੇ ਲੱਖ ਦੀ ਲਾਗਤ ਦੇ ਨਾਲ ਉਦਘਾਟਨ ਹੋਇਆ?
ਦੇਖੋ, ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ, ਜਿਹਦੇ ਵਿੱਚ ਜੰਡ ਵਾਲਾ, ਥੇੜੀ, ਫਕਰਸਰ, ਕੁਛ ਕੰਮ ਹੋ ਗਏ ਆ ਔਰ ਕੁਛ ਕਈਆਂ ਦੀ ਅਸੀਂ ਸ਼ੁਰੂਆਤ ਕੀਤੀ ਹੈ। ਸੋ ਕਈ ਲੱਖਾਂ ਦੇ ਕਾਰਜ ਹੈ। ਜਿਵੇਂ ਅੱਜ ਇੱਥੇ ਜਿਹੜੀ ਗਲੀ ਹੈ ਜਿੱਥੇ ਮੈਂ ਖੜ੍ਹੀ ਹਾਂ, ਇਹ ਅਸੀਂ ਤਕਰੀਬਨ 25 ਲੱਖ ਦੀ ਲਾਗਤ ਨਾਲ ਬਣਾਉਣ ਜਾ ਰਹੇ ਹਾਂ। ਸੋ ਅਲੱਗ-ਅਲੱਗ ਪ੍ਰੋਜੈਕਟ ਹੈ, ਅਲੱਗ-ਅਲੱਗ ਉਹਨਾਂ ਦੀ ਕਾਸਟ ਹੈ, ਤਕਰੀਬਨ ਕਰੋੜਾਂ ਦੇ ਵਿੱਚ ਇਹਦਾ ਖਰਚਾ ਆਊਗਾ ਔਰ ਕੁਛ ਬਣ ਵੀ ਚੁੱਕੇ ਆ। ਸੋ ਮੈਂ ਆਪਣੇ ਪਿੰਡ ਵਾਸੀਆਂ ਨੂੰ, ਸਾਡੇ ਸਰਪੰਚ ਸਾਹਿਬਾਨ, ਮੈਡਮ ਸਾਹਿਬ ਮੇਰੇ ਨਾਲ ਖੜ੍ਹੇ ਨੇ, ਪਹਿਲਾਂ ਤਾਂ ਉਹਨਾਂ ਨੂੰ ਮੁਬਾਰਕਬਾਦ ਦਿੰਦੀ ਹਾਂ ਜਿਹੜੇ ਕੰਮ ਹੋ ਗਏ ਤੇ ਜਿਹੜੇ ਸ਼ੁਰੂ ਕਰਾਉਣ ਜਾ ਰਹੇ ਆ, ਉਹਦੇ ਵਿੱਚ ਵੀ ਮੈਂ ਸਾਰੇ ਆਪਣੇ ਭੈਣ ਭਰਾਵਾਂ ਨੂੰ ਇਹ ਬੇਨਤੀ ਕਰਾਂਗੀ ਕਿ ਇਹਨਾਂ ਕੰਮਾਂ ਨੂੰ ਤੁਸੀਂ ਆਪਣੀ ਨਿਗਰਾਨੀ 'ਚ ਕਰਾਓ ਤੇ ਵਧੀਆ ਤਰੀਕੇ ਨਾਲ ਕਰਵਾਓ।
ਇਲੈਕਸ਼ਨ ਕਮਿਸ਼ਨ ਵੱਲੋਂ ਤਰਨਤਾਰਨ ਦੇ ਬਾਈ ਇਲੈਕਸ਼ਨ ਦੀ ਤਰੀਕ ਘੋਸ਼ਿਤ ਕੀਤੀ ਜਾ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਹਰ ਮੁਕਾਬਲੇ ਲਈ ਤਿਆਰ, ਪਹਿਲਾਂ ਵੀ ਤਿਆਰ ਸੀ, ਹੁਣ ਵੀ ਤਿਆਰ ਆ। ਜਿੱਥੇ ਕਿਤੇ ਵੀ ਇਲੈਕਸ਼ਨ, ਮੈਨੂੰ ਲੱਗਦਾ ਜਿੰਨਾ ਸਾਡੀ ਪਾਰਟੀ ਨੇ ਆਪਣੀ ਸਰਕਾਰ ਦੇ ਟੈਨਿਓਰ ਦੌਰਾਨ ਬਾਈ ਇਲੈਕਸ਼ਨ ਦੇਖੀਆਂ ਤੇ ਜਿੱਤੀਆਂ, ਸ਼ਾਇਦ ਕਿਤੇ ਵੀ ਨਹੀਂ ਇਸ ਤਰ੍ਹਾਂ ਹੋਇਆ ਹੋਣਾ। ਸੋ ਇਹ ਵੀ ਸੀਟ ਅਸੀਂ ਪੂਰੇ ਲੀਡ ਦੇ ਨਾਲ ਜਿੱਤਾਂਗੇ।
ਕੀ ਕਹੋਗੇ ਮੈਮ, ਆਮ ਲੋਕਾਂ ਨੂੰ ਕੀ ਅਪੀਲ ਕਰੋਗੇ, ਸਰਕਾਰ ਦੀ ਜਿਹੜੀ ਹੁਣ ਤੱਕ ਦੀ ਕਾਰਜਪ੍ਰਣਾਲੀ ਰਹੀ ਹੈ?
ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ, ਪੰਜਾਬ ਵਾਸੀਆਂ ਨੂੰ ਹੀ ਇਹ ਅਪੀਲ ਕਰਾਂਗੀ, ਤਰਨਤਾਰਨ ਵਾਸੀਆਂ ਨੂੰ ਵੀ ਅਪੀਲ ਕਰਾਂਗੀ ਕਿ ਜਿਹੜਾ ਸਰਕਾਰ ਨੇ ਸਭ ਤੋਂ ਵੱਡਾ ਕਦਮ ਜਿਹੜਾ ਨਸ਼ਿਆਂ ਦੇ ਵਿਰੁੱਧ ਚੁੱਕਿਆ ਔਰ ਸਰਕਾਰ ਨੇ ਜੋ ਡਿਵੈਲਪਮੈਂਟ ਦੇ ਕੰਮ ਲਗਾਤਾਰ ਜਾਰੀ ਹੈ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ, ਸਾਡੇ ਕੰਮਾਂ ਨੂੰ ਦੇਖਦੇ ਹੋਏ ਸਾਨੂੰ ਵੋਟ ਪਾਓ ਤਾਂ ਕਿ ਅਸੀਂ ਪੰਜਾਬ ਨੂੰ ਹੋਰ ਵਧੀਆ ਤਰੀਕੇ ਨਾਲ ਅੱਗੇ ਲੈ ਕੇ ਜਾ ਸਕੀਏ।